ਅੱਜ ਮੇਰੇ ਵਿਆਹ ਦੀ ਰਾਤ ਸੀ ਤੇ ਮੈਂ ਬਹੁਤ ਘਬਰਾਈ ਹੋਈ ਸੀ। ਮੇਰੀ ਨਣਦ ਨੇ ਰੋਹਨ ਬਾਰੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਉਹ ਬਹੁਤ ਹੀ ਰੋਮਾਂਟਿਕ ਕਿਸਮ ਦਾ ਨੌਜਵਾਨ ਹੈ। ਮੇਰੀ ਫੋਟੋ ਵੇਖ ਕੇ ਉਹ ਮੇਰਾ ਦੀਵਾਨਾ ਹੋ ਗਿਆ ਸੀ। ਪਰ ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਸੀ ਜਿਨ੍ਹਾਂ ਨੂੰ ਰੋਮਾਂਸ ਬਹੁਤ ਪਸੰਦ ਆ। ਮੈਨੂੰ ਇੱਕ ਆਮ ਜੀਵਨ ਪਸੰਦ ਸੀ। ਘਰਵਾਲੇ ਦਾ ਹਰ ਵੇਲੇ ਆਪਣੀ ਘਰਵਾਲੀ ਦੀ ਸਿਫ਼ਤ ਕਰਕੇ ਅੱਗੇ-ਪਿੱਛੇ ਘੁੰਮਣਾ, ਹਰ ਵੇਲੇ ਉਸ ਦੇ ਨੇੜੇ ਰਹਿਣਾ ਮੈਨੂੰ ਬਿਲਕੁਲ ਪਸੰਦ ਨਹੀਂ ਸੀ। ਇਹ ਮੈਨੂੰ ਬੁਰਾ ਹੀ ਲੱਗਦਾ ਸੀ। ਮੈਨੂੰ ਮੈਚਿਓਰ ਕਿਸਮ ਦੇ ਮੁੰਡੇ ਪਸੰਦ ਸੀ, ਪਰ ਉਹ ਅਜਿਹਾ ਨਹੀਂ ਸੀ। ਮੇਰੇ ਵਿਆਹ ਦੀ ਪਹਿਲੀ ਰਾਤ ਨੇ ਉਸ ਨੇ ਸਾਦੇ ਸ਼ਬਦਾਂ ਦੀ ਬਜਾਏ ਮੇਰੀ ਤਾਰੀਫ਼ ਕੀਤੀ, ਜੋ ਕਿ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਇਸ ਲਈ ਉਸ ਦੀ ਰੋਮਾਂਟਿਕ ਸ਼ਾਇਰੀ ਵੀ ਮੇਰੇ ਸਿਰ ਉੱਤੋਂ ਲੰਘ ਗਈ। ਉਸ ਨੇ ਮੈਨੂੰ ਪੁੱਛਿਆ, ਤੈਨੂੰ ਕਿਵੇਂ ਲੱਗੀ? ਤਾਂ ਮੈਂ ਕਹਿ ਦਿੱਤਾ ਕਿ ਵਧੀਆ। ਇੱਕ ਸਾਲ ਬਾਅਦ ਹੀ ਪਤਾ ਲੱਗਦਾ ਕਿ ਕੋਈ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦਾ। ਆਮ ਮਰਦਾਂ ਵਾਂਗ ਉਸ ਨੇ ਮੈਨੂੰ ਇਹ ਨਹੀਂ ਕਿਹਾ ਕਿ ਮੇਰੀ ਮਾਂ ਦੇ ਅੱਗੇ ਨਹੀਂ ਬੋਲਣਾ ਜਾਂ ਫਿਰ ਮੇਰੀ ਭੈਣਾਂ ਦਾ ਸਤਿਕਾਰ ਕਰਨਾ। ਉਸ ਨੇ ਸਿਰਫ਼ ਆਪਣੇ ਤੇ ਮੇਰੇ ਬਾਰੇ ਗੱਲ ਕੀਤੀ। ਵਿਆਹ ਦੇ ਸ਼ੁਰੂਆਤੀ ਦਿਨ ਵਧੀਆ ਸੀ। ਉਸ ਦਾ ਇਰਾਦਾ ਸੀ ਕਿ ਅਸੀਂ ਆਪਣੇ ਹਨੀਮੂਨ ਲਈ ਖੂਬਸੂਰਤ ਥਾਂ 'ਤੇ ਜਾਈਏ, ਪਰ ਵਿਆਹ ਤੋਂ ਤੁਰੰਤ ਬਾਅਦ ਹੀ ਮੇਰੇ ਸਹੁਰੇ ਦੀ ਸਿਹਤ ਖਰਾਬ ਹੋ ਗਈ। ਇਸ ਲਈ ਅਸੀਂ ਜਾ ਨਾ ਸਕੇ। ਉਹਨਾਂ ਨੇ ਕਿਹਾ, ਅਗਲੇ ਮਹੀਨੇ ਚਲੇ ਜਾਇਓ। ਪਹਿਲਾਂ ਤਾਂ ਵਿਆਹ 'ਤੇ ਕਾਫ਼ੀ ਖਰਚਾ ਹੋ ਗਿਆ, ਹੁਣ ਹਸਪਤਾਲ ਵਿੱਚ ਮੇਰੀ ਬਿਮਾਰੀ 'ਤੇ। ਹਾਲਾਂਕਿ ਇਹ ਸੁਣ ਕੇ ਮੇਰਾ ਮੂਡ ਖਰਾਬ ਹੋਣਾ ਚਾਹੀਦਾ ਸੀ, ਪਰ ਮੈਂ ਤਾਂ ਨਾਰਮਲ ਸੀ। ਰੋਹਨ ਦਾ ਮੂਡ ਬਹੁਤ ਖਰਾਬ ਹੋ ਰਿਹਾ ਸੀ। ਉਸ ਨੇ ਕਿਹਾ, ਇਹ ਕੋਈ ਗੱਲ ਹੈ? ਵਿਆਹ ਤੋਂ ਤੁਰੰਤ ਬਾਅਦ ਹਰ ਕੋਈ ਹਨੀਮੂਨ 'ਤੇ ਜਾਂਦਾ, ਇੱਕ ਮਹੀਨੇ ਬਾਅਦ ਕੌਣ ਜਾਂਦਾ? ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਪਾਪਾ ਦੀ ਸਿਹਤ ਠੀਕ ਨਹੀਂ। ਮੇਰੇ ਪਿਆਰ ਨਾਲ ਸਮਝਾਉਣ ਤੋਂ ਬਾਅਦ ਉਸ ਨੂੰ ਇੱਕ ਹੀ ਕੰਮ ਆਉਂਦਾ ਸੀ, ਮੇਰੇ ਨਾਲ ਪਿਆਰ ਨਾਲ ਗੱਲ ਕਰੇ। ਵੈਸੇ ਤਾਂ ਮੈਨੂੰ ਵੀ ਇਹ ਸਭ ਚੰਗਾ ਲੱਗਦਾ ਸੀ, ਪਰ ਮਹੀਨੇ ਬਾਅਦ ਮੇਰੇ ਸਹੁਰੇ ਦੀ ਸਿਹਤ ਠੀਕ ਹੋਈ। ਸਾਡਾ ਇਰਾਦਾ ਘੁੰਮਣ ਜਾਣ ਦਾ ਸੀ ਕਿ ਅਚਾਨਕ ਮੇਰੀ ਸਿਹਤ ਵਿਗੜ ਗਈ। ਮੇਰੀਆਂ ਉਲਟੀਆਂ ਬੰਦ ਨਹੀਂ ਹੋ ਰਹੀਆਂ ਸੀ। ਜੋ ਵੀ ਮੈਂ ਖਾਂਦੀ, ਮੈਨੂੰ ਪਚਦਾ ਨਹੀਂ ਸੀ। ਮੇਰੀ ਇਸ ਹਾਲਤ ਉੱਤੇ ਸਭ ਤੋਂ ਜ਼ਿਆਦਾ ਗੁੱਸਾ ਰੋਹਨ ਨੂੰ ਆ ਰਿਹਾ ਸੀ। ਮੇਰੀ ਸੱਸ ਮੈਨੂੰ ਡਾਕਟਰ ਕੋਲ ਲੈ ਗਈ ਤੇ ਡਾਕਟਰ ਨੇ ਜੋ ਕੁਝ ਸੁਣਾਇਆ, ਉਸ ਨੂੰ ਸੁਣ ਕੇ ਮੈਨੂੰ ਕੁਝ ਅਫ਼ਸੋਸ ਹੋਇਆ, ਪਰ ਉਸ ਨੂੰ ਟਾਲਿਆ ਨਹੀਂ ਜਾ ਸਕਦਾ ਸੀ। ਮੈਂ ਇੰਨੀ ਜਲਦੀ ਇਹ ਸਭ ਕੁਝ ਨਹੀਂ ਚਾਹੁੰਦੀ ਸੀ, ਪਰ ਪਰਮਾਤਮਾ ਦੀ ਮਰਜ਼ੀ। ਕਿਉਂਕਿ ਮਾਂ ਬਣਨਾ ਵੀ ਇੱਕ ਖੂਬਸੂਰਤ ਅਹਿਸਾਸ ਹੁੰਦਾ। ਪਰ ਡਾਕਟਰ ਨੇ ਹੁਣ ਮੇਰਾ ਸਫ਼ਰ ਕਰਨਾ ਮਨ੍ਹਾ ਕਰ ਦਿੱਤਾ। ਇਸ ਕਰਕੇ ਮੈਂ ਕਿਹਾ, ਮੈਂ ਕਿਤੇ ਨਹੀਂ ਜਾਣਾ। ਮੇਰੀ ਸੱਸ ਨੂੰ ਵੀ ਇਹੀ ਸਹੀ ਲੱਗਾ, ਪਰ ਜਦੋਂ ਇਹ ਖ਼ਬਰ ਰੋਹਨ ਨੂੰ ਪਤਾ ਲੱਗੀ ਤਾਂ ਉਸ ਨੇ ਤਾਂ ਰੌਲਾ ਪਾ ਲਿਆ। ਕਹਿਣ ਲੱਗਿਆ, ਇੰਨੀ ਜਲਦੀ ਕਿਵੇਂ ਹੋ ਸਕਦਾ? ਉਸ ਦੀ ਗੱਲ ਸੁਣ ਕੇ ਮੇਰੇ ਸਾਹ ਹੀ ਅਟਕ ਗਏ। ਮੈਨੂੰ ਲੱਗਾ ਕਿ ਸ਼ਾਇਦ ਉਹ ਮੈਨੂੰ ਚਰਿੱਤਰਹੀਣ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਫਿਰ ਕਹਿਣ ਲੱਗਾ ਕਿ ਵਿਆਹ ਤੋਂ ਪੰਜ-ਪੰਜ ਸਾਲ ਤੱਕ ਲੋਕ ਬੱਚੇ ਦਾ ਪਲਾਨ ਨਹੀਂ ਕਰਦੇ, ਆਪਣੀ ਲਾਈਫ ਨੂੰ ਇੰਜੋਏ ਕਰਦੇ ਆ ਤੇ ਇੱਕ ਤੁਸੀਂ ਹੋ ਜੋ ਇੰਨੀ ਜਲਦੀ ਕੁਝ ਮਹੀਨਿਆਂ ਬਾਅਦ ਹੀ ਇਹ ਸਭ ਕੁਝ ਨਹੀਂ ਹੋ ਸਕਦਾ ਸੀ। ਮੈਂ ਉਸ ਨੂੰ ਕਿਹਾ, ਰੋਹਨ, ਇਸ ਸਭ ਵਿੱਚ ਮੈਂ ਕੀ ਕਰ ਸਕਦੀ ਹਾਂ? ਇਹ ਸਭ ਤਾਂ ਪਰਮਾਤਮਾ ਦੀ ਮਰਜ਼ੀ ਹੈ। ਜੇਕਰ ਤੁਹਾਨੂੰ ਬੱਚਾ ਨਹੀਂ ਚਾਹੀਦਾ ਸੀ ਤਾਂ ਤੁਹਾਨੂੰ ਇਹ ਗੱਲ ਪਹਿਲਾਂ ਸੋਚਣੀ ਚਾਹੀਦੀ ਸੀ, ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਸੀ। ਕਹਿਣ ਲੱਗਾ ਕਿ ਇਸ ਚੀਜ਼ ਨੂੰ ਇੰਨਾ ਜ਼ਿਆਦਾ ਇਸ਼ੂ ਨਾ ਬਣਾ। ਅਸੀਂ ਅਬੋਰਸ਼ਨ ਕਰਵਾ ਲੈਂਦੇ ਹਾਂ ਤੇ ਬੱਚਾ ਕੁਝ ਸਾਲਾਂ ਬਾਅਦ ਪੈਦਾ ਹੋ ਜਾਊਗਾ। ਮੈਂ ਉਸ ਨੂੰ ਕਿਹਾ, ਮੈਂ ਕਿਸੇ ਵੀ ਕੀਮਤ 'ਤੇ ਇਸ ਬੱਚੇ ਨੂੰ ਮਾਰ ਨਹੀਂ ਸਕਦੀ। ਕਹਿਣ ਲੱਗਾ, ਪ੍ਰੈਗਨੈਂਸੀ ਵਿੱਚ ਔਰਤਾਂ ਸਭ ਕੁਝ ਕਰਦੀਆਂ ਨੇ, ਘੁੰਮਦੀਆਂ ਫਿਰਦੀਆਂ ਨੇ, ਇੰਜੋਏ ਕਰਦੀਆਂ ਨੇ। ਪਰ ਮੈਂ ਮਨ੍ਹਾ ਕਰ ਦਿੱਤਾ ਸੀ ਕਿ ਡਾਕਟਰ ਨੇ ਸਖ਼ਤੀ ਨਾਲ ਮਨ੍ਹਾ ਕੀਤਾ। ਫਿਰ ਇਹ ਪਹਾੜੀ ਰਸਤੇ ਬਹੁਤ ਖ਼ਤਰਨਾਕ ਹੁੰਦੇ ਨੇ, ਇਹਨਾਂ ਵਿੱਚ ਸਫ਼ਰ ਕਰਨਾ ਵੱਡਾ ਰਿਸਕ ਹੁੰਦਾ ਤੇ ਮੈਂ ਰਿਸਕ ਨਹੀਂ ਲੈ ਸਕਦੀ। ਜਦੋਂ ਸਾਡਾ ਬੱਚਾ ਦੁਨੀਆ ਵਿੱਚ ਆ ਜਾਊਗਾ, ਫਿਰ ਚਲੇ ਜਾਵਾਂਗੇ।
ਅਗਲੀ ਸਵੇਰ ਮੇਰੇ ਸੱਸ ਸਹੁਰੇ ਨੇ ਵੀ ਸਾਨੂੰ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਕਹਿਣ ਲੱਗੇ, ਇਸ ਤਰ੍ਹਾਂ ਦੀ ਹਾਲਤ ਵਿੱਚ ਸਫ਼ਰ ਕਰਨ ਦੀ ਕੋਈ ਲੋੜ ਨਹੀਂ। ਮੈਂ ਉਹਨਾਂ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ, ਇਸ ਕਰਕੇ ਮੈਂ ਕੋਈ ਵੀ ਨਾਰਾਜ਼ਗੀ ਨਾ ਵਿਖਾਈ, ਕਿਉਂਕਿ ਉਹ ਜੋ ਵੀ ਕਹਿ ਰਹੇ ਸੀ ਮੇਰੇ ਭਲੇ ਦੇ ਲਈ ਕਹਿ ਰਹੇ ਸੀ। ਪਰ ਰੋਹਨ ਦਾ ਵਰਤਾਅ ਹੁਣ ਬਦਲਣ ਲੱਗਾ ਸੀ। ਅਕਸਰ ਮੇਰੇ ਨਾਲ ਛੋਟੀ ਜਿਹੀ ਗੱਲ 'ਤੇ ਲੜਾਈ ਕਰਦਾ। ਜੇ ਮੇਰਾ ਕੁਝ ਖਾਣ ਨੂੰ ਦਿਲ ਕਰਦਾ, ਮੈਂ ਮੰਗਵਾਉਂਦੀ ਤਾਂ ਕਹਿ ਦਿੰਦਾ, ਮੈਨੂੰ ਇਹ ਸਭ ਕੁਝ ਪਸੰਦ ਨਹੀਂ, ਤੁਸੀਂ ਮੇਰੇ ਪਲਾਨ ਹੀ ਖਰਾਬ ਕਰ ਦਿੱਤੇ। ਗਰਮੀਆਂ ਦੇ ਮੌਸਮ ਵਿੱਚ ਮੇਰਾ ਕੁਝ ਨਾ ਕੁਝ ਖਾਣ ਨੂੰ ਦਿਲ ਕਰਦਾ ਅਤੇ ਮੈਨੂੰ ਕੁਝ ਵੀ ਹਜ਼ਮ ਵੀ ਨਹੀਂ ਹੁੰਦਾ ਸੀ। ਜਿਸ ਚੀਜ਼ ਦਾ ਦਿਲ ਕਰਦਾ, ਉਹ ਮੈਨੂੰ ਲਿਆ ਕੇ ਨਹੀਂ ਦਿੰਦਾ ਸੀ। ਇੱਕ ਦਿਨ ਮੈਂ ਬਹੁਤ ਰੋਈ, ਇੰਨਾ ਜ਼ਿਆਦਾ ਰੋਈ ਕਿ ਪੂਰੀ ਰਾਤ ਲੰਘ ਗਈ। ਅਗਲੇ ਦਿਨ ਮੇਰੀਆਂ ਅੱਖਾਂ ਸੁੱਜੀਆਂ ਵੇਖ ਮੇਰੀ ਸੱਸ ਤੇ ਸਹੁਰਾ ਹੈਰਾਨ ਸੀ। ਪੁੱਛਣ ਲੱਗੇ, ਕੀ ਹੋਇਆ, ਅੱਖਾਂ ਸੁੱਜੀਆਂ ਕਿਉਂ ਨੇ? ਮੈਂ ਮਜਬੂਰੀ ਵਿੱਚ ਉਹਨਾਂ ਨੂੰ ਸਭ ਦੱਸ ਦਿੱਤਾ। ਕਹਿਣ ਲੱਗੇ, ਇਹ ਕੋਈ ਗੱਲ ਆ ਭਲਾ? ਰੋਹਨ, ਤੂੰ ਇਸ ਨੂੰ ਜੋ ਚੀਜ਼ ਮੰਗੀ ਉਹ ਕਿਉਂ ਨਹੀਂ ਲਿਆ ਕੇ ਦਿੱਤੀ? ਇਸ ਨੂੰ ਖੁਸ਼ ਰੱਖਣਾ ਚਾਹੀਦਾ। ਅਗਲੇ ਦਿਨ ਮੇਰੀ ਸੱਸ ਨੇ ਮੈਨੂੰ ਗੋਲ ਗੱਪੇ ਮੰਗਵਾ ਕੇ ਦਿੱਤੇ ਤੇ ਅਕਸਰ ਇਸ ਤਰ੍ਹਾਂ ਹੀ ਹੁੰਦਾ ਸੀ। ਰਾਤ ਨੂੰ ਮੇਰਾ ਦਿਲ ਉਲਟੀ ਆਉਣ ਵਾਲਾ ਹੋ ਜਾਂਦਾ। ਜਿਵੇਂ ਹੀ ਉਹ ਮੇਰੇ ਕੋਲ ਆਉਂਦਾ, ਮੈਨੂੰ ਆਪਣੀਆਂ ਬਾਹਾਂ ਵਿੱਚ ਭਰਦਾ, ਮੇਰੀ ਹਾਲਤ ਖਰਾਬ ਹੋ ਜਾਂਦੀ। ਪਰ ਉਹ ਇਸ ਗੱਲ ਤੋਂ ਚਿੜਨ ਲੱਗਾ ਸੀ। ਮੈਂ ਮੂੰਹ 'ਤੇ ਹੱਥ ਰੱਖ ਕੇ ਛੇਤੀ ਨਾਲ ਬਾਥਰੂਮ ਵਿੱਚ ਜਾਂਦੀ। ਜਿਵੇਂ ਹੀ ਬਾਹਰ ਆਉਂਦੀ ਤਾਂ ਸਭ ਤੋਂ ਜ਼ਿਆਦਾ ਬੁਰੀ ਸ਼ਕਲ ਉਸ ਦੀ ਵੇਖਣ ਵਿੱਚ ਮਿਲਦੀ। ਮੈਂ ਬੇਹਾਲ ਹੋ ਕੇ ਬੈੱਡ 'ਤੇ ਬੈਠ ਜਾਂਦੀ। ਉਸ ਨੂੰ ਕਹਿੰਦੀ, ਮੈਨੂੰ ਮਾਫ਼ ਕਰ ਦੇ, ਮੈਨੂੰ ਪਾਣੀ ਦਾ ਗਲਾਸ ਦੇ ਦੇ। ਉਹ ਮੈਨੂੰ ਪਾਣੀ ਲਿਆ ਕੇ ਦੇਣ ਦੀ ਬਜਾਏ ਕਹਿੰਦਾ, ਮੇਰਾ ਦਿਮਾਗ ਖਰਾਬ ਨਾ ਕਰ, ਸਾਰੇ ਮੂਡ ਦਾ ਸੱਤਿਆਨਾਸ਼ ਕਰ ਦਿੱਤਾ, ਤੈਨੂੰ ਬਸ ਇੱਕੋ ਹੀ ਕੰਮ ਆ। ਇਹ ਕਹਿ ਕੇ ਆਪਣਾ ਕੰਬਲ ਲਪੇਟ ਕੇ ਸੌਂ ਜਾਂਦਾ। ਮੇਰੀ ਬੁਰੀ ਤਰ੍ਹਾਂ ਸਾਹ ਚੜ੍ਹ ਕੇ ਬੁਰੀ ਹਾਲਤ ਹੋ ਜਾਂਦੀ। ਇੱਕ ਤਾਂ ਵਿਆਹ ਤੋਂ ਬਾਅਦ ਸਾਰੀਆਂ ਜ਼ਿੰਮੇਵਾਰੀਆਂ, ਉੱਤੋਂ ਪ੍ਰੈਗਨੈਂਸੀ, ਜ਼ਿੰਦਗੀ ਬਦਲ ਗਈ ਸੀ। ਇਹ ਕੀ ਹੋ ਰਿਹਾ ਸੀ? ਇਹ ਸਭ ਕੁਝ ਮੇਰੇ ਲਈ ਨਵਾਂ-ਨਵਾਂ ਸੀ। ਮੈਂ ਮੁਸ਼ਕਲ ਨਾਲ ਉੱਠੀ ਤੇ ਰਸੋਈ ਵਿੱਚ ਜਾ ਕੇ ਠੰਡਾ ਪਾਣੀ ਲੈ ਕੇ ਆਈ। ਚਾਰ ਮਹੀਨੇ ਹੋਏ ਤਾਂ ਮੇਰਾ ਸਰੀਰ ਫੁੱਲਣ ਲੱਗ ਗਿਆ ਸੀ। ਜਦੋਂ ਵੀ ਮੈਂ ਰੋਹਨ ਨੂੰ ਕਹਿੰਦੀ, ਮੇਰੇ ਨਾਲ ਡਾਕਟਰ ਕੋਲ ਚੱਲੋ, ਮੈਂ ਚੈੱਕਅਪ ਕਰਾਉਣਾ, ਤਾਂ ਉਹ ਮੇਰੇ ਤੋਂ ਚਿੜਨ ਲੱਗਦਾ। ਮੂੰਹ ਵਿਗਾੜਦੇ ਕਹਿੰਦਾ, ਇਸ ਹਾਲਤ ਦੇ ਵਿੱਚ ਬਹੁਤ ਬੁਰੀ ਲੱਗਦੀ ਆਂ ਤੇ ਮੈਂ ਤੇਰੇ ਨਾਲ ਨਹੀਂ ਲੈ ਕੇ ਜਾ ਸਕਦਾ। ਲੋਕ ਪਤਾ ਨਹੀਂ ਤੈਨੂੰ ਕਿਸ ਨਜ਼ਰ ਨਾਲ ਵੇਖਣਗੇ। ਏਦਾਂ ਕਰ, ਤੂੰ ਮੰਮੀ ਨਾਲ ਚਲੀ ਜਾ। ਆਪਣੇ ਪਰਸ ਵਿੱਚੋਂ ਕੁਝ ਪੈਸੇ ਕੱਢ ਕੇ ਮੇਰੇ ਹੱਥ 'ਤੇ ਰੱਖ ਦਿੰਦਾ। ਮੈਂ ਉਸ ਨੂੰ ਕਹਿੰਦੀ ਕਿ ਇਸ ਵਿੱਚ ਮੇਰਾ ਕੀ ਕਸੂਰ ਆ, ਤੁਸੀਂ ਇੱਦਾਂ ਕਿਉਂ ਕਰਦੇ ਹੋ? ਹੁਣ ਇਸ ਤਰ੍ਹਾਂ ਹੀ ਦਿਨ ਲੰਘਣ ਲੱਗੇ ਸੀ। ਇਹ ਨੌ ਮਹੀਨੇ ਮੈਂ ਬਹੁਤ ਮੁਸ਼ਕਲ ਨਾਲ ਕੱਢੇ, ਕਿਉਂਕਿ ਇਹਨਾਂ ਨੌ ਮਹੀਨਿਆਂ ਦੇ ਵਿੱਚ ਇੱਕ ਦਿਨ ਵੀ ਅਜਿਹਾ ਨਹੀਂ ਸੀ ਜਿਸ ਦਿਨ ਮੈਨੂੰ ਉਲਟੀ ਨਾ ਆਈ ਹੋਵੇ। ਪਰ ਮੇਰੇ ਸਬਰ ਦਾ ਫਲ ਮੇਰੇ ਪਰਮਾਤਮਾ ਨੇ ਮੈਨੂੰ ਬਹੁਤ ਸੋਹਣਾ ਦਿੱਤਾ। ਮੈਂ ਬਹੁਤ ਹੀ ਪਿਆਰੇ ਜਿਹੇ ਪੁੱਤ ਨੂੰ ਜਨਮ ਦਿੱਤਾ। ਉਸ ਦਿਨ ਤਾਂ ਰੋਹਨ ਦੇ ਚਿਹਰੇ 'ਤੇ ਵੀ ਮੁਸਕਰਾਹਟ ਸੀ। ਸਭ ਤੋਂ ਪਹਿਲਾਂ ਉਸ ਨੇ ਹੀ ਆਪਣੇ ਪੁੱਤ ਨੂੰ ਗੋਦੀ ਚੁੱਕਿਆ ਸੀ ਅਤੇ ਪਿਆਰ ਕੀਤਾ ਸੀ। ਜ਼ਾਹਰ ਹੈ, ਔਲਾਦ ਔਲਾਦ ਹੀ ਹੁੰਦੀ ਆ। ਸਾਰੇ ਲੋਕ ਖੁਸ਼ ਸੀ। ਮੇਰੇ ਸੱਸ ਸਹੁਰਾ ਸਾਰੇ ਬਹੁਤ ਜ਼ਿਆਦਾ ਖੁਸ਼ ਸੀ, ਪਰ ਉਹ ਵੱਡੇ ਆਪਰੇਸ਼ਨ ਨਾਲ ਹੋਇਆ ਸੀ, ਇਸ ਕਰਕੇ ਮੈਨੂੰ ਤੁਰਨ ਫਿਰਨ ਵਿੱਚ ਦਿੱਕਤ ਆਉਂਦੀ ਸੀ। ਪੂਰਾ ਦਿਨ ਤਾਂ ਮੇਰੀ ਸੱਸ ਤੇ ਨਣਦ, ਘਰ ਦੀ ਨੌਕਰਾਣੀ ਮੇਰਾ ਧਿਆਨ ਰੱਖਦੀਆਂ, ਪਰ ਜੇਕਰ ਰਾਤ ਨੂੰ ਮੈਂ ਬਾਥਰੂਮ ਜਾਣਾ ਹੁੰਦਾ ਤਾਂ ਰੋਹਨ ਮੇਰਾ ਹੱਥ ਤੱਕ ਨਹੀਂ ਫੜਦਾ ਸੀ। ਕਹਿੰਦਾ ਸੀ, ਇਹ ਸਭ ਕੁਝ ਮੈਂ ਨਹੀਂ ਕਰ ਸਕਦਾ। ਮੈਂ ਬਹੁਤ ਮੁਸ਼ਕਲ ਨਾਲ ਉੱਠਦੀ, ਕੰਧ ਦਾ ਸਹਾਰਾ ਲੈ ਕੇ ਬਾਥਰੂਮ ਵਿੱਚ ਜਾਂਦੀ। ਮੈਂ ਬਹੁਤ ਮੁਸ਼ਕਲ ਨਾਲ ਬਾਥਰੂਮ ਤੋਂ ਬਾਹਰ ਆ ਕੇ ਬੈੱਡ ਉੱਤੇ ਬੈਠੀ ਹੀ ਸੀ ਕਿ ਮੇਰੀ ਪੂਰੀ ਤਰ੍ਹਾਂ ਪਸੀਨੇ ਨਾਲ ਸਾਰੇ ਕੱਪੜੇ ਭੁੱਜ ਚੁੱਕੇ ਸੀ ਅਤੇ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ। ਮੇਰਾ ਪੁੱਤ ਨੀਂਦ ਤੋਂ ਉੱਠ ਗਿਆ ਸੀ, ਸ਼ਾਇਦ ਉਸ ਨੂੰ ਭੁੱਖ ਲੱਗੀ ਸੀ ਤੇ ਰੋਹਨ ਗੂੜ੍ਹੀ ਨੀਂਦ ਵਿੱਚ ਸੀ। ਪਰ ਪੁੱਤ ਦੇ ਰੋਣ ਦੀ ਆਵਾਜ਼ ਸੁਣ ਕੇ ਉਸ ਨੂੰ ਚੁੱਕਣ ਦੀ ਬਜਾਏ ਮੈਨੂੰ ਕਹਿਣ ਲੱਗਾ, "ਸੀਮਾ, ਇਸ ਨੂੰ ਚੁੱਪ ਕਰਾ, ਮੈਂ ਦਫ਼ਤਰ ਵੀ ਜਾਣਾ।" ਮੈਂ ਉਸ ਨੂੰ ਕਿਹਾ, "ਥੋੜ੍ਹੇ ਸਮੇਂ ਲਈ ਇਸ ਨੂੰ ਫੜ ਲਓ, ਮੇਰੀ ਹਾਲਤ ਖ਼ਰਾਬ ਹੈ।" ਤਾਂ ਕਹਿਣ ਲੱਗਾ, "ਇਹ ਸਭ ਮੇਰਾ ਕੰਮ ਨਹੀਂ, ਮੈਂ ਨਹੀਂ ਕਰ ਸਕਦਾ, ਇਹ ਤੂੰ ਹੀ ਫੜ, ਇਹ ਅਜੀਬ ਮੁਸੀਬਤ ਹੈ, ਰਾਤ ਨੂੰ ਸੌਣਾ ਵੀ ਨਸੀਬ ਨਹੀਂ ਹੁੰਦਾ।" ਇਹ ਕਹਿ ਕੇ ਉਸ ਨੇ ਆਪਣਾ ਸਿਰਹਾਣਾ ਤੇ ਕੰਬਲ ਚੁੱਕਿਆ ਤੇ ਕਮਰੇ ਤੋਂ ਬਾਹਰ ਚਲਾ ਗਿਆ। ਮੇਰਾ ਪੁੱਤ ਬਹੁਤ ਜ਼ਿਆਦਾ ਰੋ ਰਿਹਾ ਸੀ। ਮੇਰੀ ਹਾਲਤ ਇਹ ਸੀ ਕਿ ਮੈਂ ਬੈਠ ਨਹੀਂ ਸਕਦੀ ਸੀ। ਮੁਸ਼ਕਲ ਨਾਲ ਉਸ ਨੂੰ ਗਲ ਲਾਇਆ ਅਤੇ ਮੈਂ ਵੀ ਰੋ ਰਹੀ ਸੀ। ਕੀ ਇਹ ਹੁੰਦਾ ਹੈ ਮਰਦ ਦਾ ਪਿਆਰ? ਮੈਂ ਉਸ ਦੀ ਔਲਾਦ ਨੂੰ ਨੌ ਮਹੀਨੇ ਤੱਕ ਆਪਣੇ ਪੇਟ ਵਿੱਚ ਰੱਖਿਆ, ਮੌਤ ਨਾਲ ਲੜ ਕੇ ਉਸ ਦੇ ਬੱਚੇ ਨੂੰ ਦੁਨੀਆ ਵਿੱਚ ਲਿਆਂਦਾ ਤੇ ਉਸ ਨੂੰ ਪਿਓ ਬਣਾਇਆ ਸੀ। ਉਸ ਦਾ ਇੰਨਾ ਵੀ ਫਰਜ਼ ਨਹੀਂ ਬਣਦਾ ਸੀ ਕਿ ਉਹ ਮੇਰੀ ਹਾਲਤ ਨੂੰ ਦੇਖਦੇ ਹੋਏ ਮੇਰੇ 'ਤੇ ਤਰਸ ਖਾ ਲੈਂਦਾ। ਇੱਕ ਮਹੀਨਾ ਕਿਵੇਂ ਲੰਘਿਆ, ਇਹ ਮੈਂ ਹੀ ਜਾਣਦੀ ਹਾਂ। ਬੇਸ਼ੱਕ ਮੇਰੀ ਸੱਸ ਬਹੁਤ ਚੰਗੀ ਸੀ, ਪਰ ਦਸ ਦਿਨਾਂ ਬਾਅਦ ਤਾਂ ਉਸ ਨੇ ਵੀ ਕਹਿ ਦਿੱਤਾ ਸੀ ਕਿ ਹੁਣ ਰਸੋਈ ਵਿੱਚ ਕੰਮ ਕਰ ਲਿਆ ਕਰ, ਰੋਹਨ ਨੂੰ ਤੇਰੇ ਹੱਥ ਦਾ ਹੀ ਨਾਸ਼ਤਾ ਪਸੰਦ ਆ, ਜੇਕਰ ਮੈਂ ਬਣਾਉਂਦੀ ਹਾਂ ਤਾਂ ਸੌ ਕਮੀਆਂ ਕੱਢਦਾ। ਬੱਚਾ ਪੈਦਾ ਹੋਣ ਤੋਂ ਇੱਕ ਮਹੀਨੇ ਬਾਅਦ ਮੈਂ ਨਹਾ ਧੋ ਕੇ ਰਸੋਈ ਵਿੱਚ ਚਲੀ ਗਈ ਸੀ। ਹੁਣ ਉਸ ਦਾ ਸਬਰ ਜਵਾਬ ਦੇ ਗਿਆ ਸੀ। ਨਾ ਤਾਂ ਉਸ ਨੂੰ ਮੇਰੀ ਪਰਵਾਹ ਸੀ ਤੇ ਨਾ ਹੀ ਛੋਟੇ ਬੱਚੇ ਦੀ। ਉਸ ਦਿਨ ਉਸ ਦੇ ਪੇਟ ਵਿੱਚ ਬਹੁਤ ਦਰਦ ਸੀ, ਉਹ ਬਾਰ-ਬਾਰ ਰੋ ਰਿਹਾ ਸੀ। ਮੁਸ਼ਕਲ ਨਾਲ ਮੈਂ ਉਸ ਨੂੰ ਸਵਾਇਆ ਤੇ ਰਾਤ ਨੂੰ ਦੋ ਵਜੇ ਤੱਕ ਮੈਂ ਬੱਚੇ ਨੂੰ ਸਵਾ ਕੇ ਫ੍ਰੀ ਹੋਈ। ਮੈਨੂੰ ਬਹੁਤ ਨੀਂਦ ਆ ਰਹੀ ਸੀ। ਮੈਂ ਸੌਣ ਲਈ ਪਈ। ਉਸੇ ਸਮੇਂ ਰੋਹਨ ਮੇਰੇ ਕੋਲ ਆਇਆ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈਣ ਲੱਗਾ। ਮੇਰੀ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਨੀਂਦ ਸੀ। ਮੈਂ ਕਿਹਾ, "ਪਲੀਜ਼ ਰੋਹਨ, ਮੈਨੂੰ ਸੌਣ ਦਿਓ।" ਕਹਿਣ ਲੱਗਾ, "ਬਕਵਾਸ ਨਾ ਕਰ, ਬਸ ਇੱਕ ਮਹੀਨੇ ਤੋਂ ਤੇਰੀ ਸ਼ਕਲ ਹੀ ਵੇਖ ਰਿਹਾਂ। ਖ਼ਬਰਦਾਰ ਜੇ ਅੱਜ ਤੁਸੀਂ ਮੈਨੂੰ ਕੋਈ ਨਖਰਾ ਵਿਖਾਉਣ ਦੀ ਕੋਸ਼ਿਸ਼ ਕੀਤੀ।" ਫ੍ਰੀ ਹੋਣ ਤੋਂ ਬਾਅਦ ਉਹ ਪਾਸਾ ਲੈ ਕੇ ਸੌਂ ਗਿਆ, ਪਰ ਮੈਂ ਥੱਕੀ ਹੋਈ ਬੈੱਡ 'ਤੇ ਪਈ ਰਹੀ। ਉਸ ਤੋਂ ਬਾਅਦ ਮੈਂ ਬਾਥਰੂਮ ਜਾ ਕੇ ਆ ਕੇ ਹਜੇ ਇੱਕ ਘੰਟਾ ਹੀ ਹੋਇਆ ਸੀ ਲੰਮੇ ਪਏ ਕਿ ਮੇਰਾ ਬੱਚਾ ਰੋਣ ਲੱਗਾ। ਮੈਨੂੰ ਉੱਠਣਾ ਪਿਆ। ਮੇਰਾ ਜੀਅ ਕਰਦਾ ਸੀ ਮੈਂ ਰੋਣ ਲੱਗ ਜਾਵਾਂ ਕਿ ਸਾਰੀਆਂ ਕੁਰਬਾਨੀਆਂ ਔਰਤ ਦੀਆਂ ਹੁੰਦੀਆਂ ਨੇ। ਸ਼ਾਮ ਦੇ ਸੱਤ ਵਜੇ ਪੁੱਤ ਦਾ ਰੋਣਾ ਸ਼ੁਰੂ ਹੋਇਆ ਤੇ ਕਿੰਨੇ ਹੀ ਘੰਟੇ ਚੱਲਦਾ ਰਿਹਾ। ਮੈਂ ਉਸ ਨੂੰ ਗੋਦੀ ਵਿੱਚ ਲੈ ਕੇ ਚੱਕਰ ਲਾਉਂਦੀ, ਫਿਰ ਕਿਤੇ ਜਾ ਕੇ ਉਹ ਸੋਇਆ। ਮੇਰੀ ਇਹ ਹਾਲਤ ਸੀ ਕਿ ਮੈਂ ਚੱਕਰ ਖਾ ਕੇ ਡਿੱਗ ਜਾਂਗੀ। ਉਸ ਨੂੰ ਬੈੱਡ 'ਤੇ ਲਿਟਾ ਕੇ ਮੈਂ ਕਮਰੇ ਤੋਂ ਬਾਹਰ ਚਲੀ ਗਈ ਸੀ। ਸੱਸ ਸਹੁਰੇ ਨੂੰ ਨਾਸ਼ਤਾ, ਘਰ ਸੰਭਾਲਣਾ ਤੇ ਫਿਰ ਰੋਹਨ ਦੇ ਦਫ਼ਤਰ ਜਾਣ ਦੀ ਤਿਆਰੀ। ਪੂਰਾ ਦਿਨ ਬਿਜ਼ੀ ਰਹਿੰਦੀ। ਜਦੋਂ ਰਾਤ ਨੂੰ ਮੇਰਾ ਬੇਟਾ ਸੌਂਦਾ ਤਾਂ ਉਹ ਖੜ੍ਹਾ ਹੋ ਜਾਂਦਾ। ਮੈਂ ਕਈ ਵਾਰੀ ਉਸ ਨੂੰ ਕਹਿ ਚੁੱਕੀ ਸੀ ਕਿ ਮੇਰਾ ਵੱਡਾ ਆਪਰੇਸ਼ਨ ਹੋਇਆ, ਕੁਝ ਤਾਂ ਖਿਆਲ ਕਰੋ, ਪਰ ਮਰਦ ਨੂੰ ਸ਼ਾਇਦ ਇਹਨਾਂ ਗੱਲਾਂ ਨਾਲ ਮਤਲਬ ਨਹੀਂ ਹੁੰਦਾ। ਉਹ ਮੈਨੂੰ ਮਜ਼ਾਕ ਕਰਦੇ ਹੋਏ ਕਹਿੰਦਾ, "ਤਾਂ ਫਿਰ ਮੇਰਾ ਖਿਆਲ ਕੌਣ ਕਰੂਗਾ? ਇੱਕ ਤੁਸੀਂ ਹੋ ਕਿ ਉਸ ਦੀ ਮੁਹੱਬਤ ਦਾ ਜਵਾਬ ਮੁਹੱਬਤ ਨਾਲ ਦੇਣ ਦੀ ਬਜਾਏ ਨਖਰੇ ਵਿਖਾਉਂਦੇ ਹੋ।" ਮੈਂ ਇਹ ਸਭ ਕੁਝ ਸੁਣ ਕੇ ਚੁੱਪ ਹੋ ਜਾਂਦੀ। ਦਿਨ ਰਾਤ ਦੀਆਂ ਜ਼ਿੰਮੇਵਾਰੀਆਂ ਸੰਭਾਲਦੇ-ਸੰਭਾਲਦੇ ਮੈਂ ਥੱਕ ਗਈ ਸੀ। ਮੇਰੇ ਚਿਹਰੇ ਦੀ ਰੌਣਕ ਚਲੀ ਗਈ ਸੀ। ਪੂਰਾ ਦਿਨ ਮੈਨੂੰ ਆਰਾਮ ਕਰਨ ਦੀ ਬਜਾਏ ਘਰ ਸੰਭਾਲਣਾ ਪੈਂਦਾ ਅਤੇ ਮੇਰੀਆਂ ਅੱਖਾਂ ਦੇ ਹੇਠ ਕਾਲੇ ਘੇਰੇ ਪੈ ਗਏ ਸੀ। ਉਸ ਉੱਤੋਂ ਰੋਹਨ ਮੈਨੂੰ ਸੌਣ ਨਹੀਂ ਦਿੰਦਾ ਸੀ। ਕਹਿੰਦਾ ਸੀ, "ਤੁਸੀਂ ਇੱਕ ਬੱਚੇ ਦੇ ਵਿੱਚ ਕੀ ਹਾਲ ਬਣਾਇਆ, ਤੁਸੀਂ ਆਪਣਾ ਸਰੀਰ ਵੇਖਿਆ? ਥੋੜ੍ਹਾ ਘੱਟ ਖਾਇਆ ਕਰ, ਤੈਨੂੰ ਪਤਾ ਮੈਨੂੰ ਮੋਟੀਆਂ ਕੁੜੀਆਂ ਬਿਲਕੁਲ ਪਸੰਦ ਨਹੀਂ, ਥੋੜ੍ਹਾ ਆਪਣਾ ਧਿਆਨ ਰੱਖ।" ਰੋਹਨ ਪਤਾ ਨਹੀਂ ਕਿਉਂ ਚਿੜਚਿੜਾ ਜਿਹਾ ਹੋਣ ਲੱਗਾ ਸੀ। ਹਾਲਾਂਕਿ ਬੱਚੇ ਤੇ ਘਰ ਦੀ ਜ਼ਿੰਮੇਵਾਰੀ ਸੰਭਾਲਣ ਦੇ ਬਾਵਜੂਦ ਉਸ ਦੇ ਘਰ ਆਉਣ ਤੋਂ ਪਹਿਲਾਂ ਮੈਂ ਤਿਆਰ ਹੋ ਜਾਂਦੀ ਸੀ, ਪਰ ਹੁਣ ਉਸ ਨੂੰ ਮੇਰੇ ਵਿੱਚ ਕਮੀਆਂ ਦਿਸਦੀਆਂ ਸੀ। ਇੱਕ ਸਾਲ ਬੀਤ ਗਿਆ ਸੀ। ਮੇਰਾ ਬੱਚਾ ਹੁਣ ਤੁਰਨ ਲੱਗਾ, ਪਰ ਰੋਹਨ ਦੇ ਵਰਤਾਅ ਵਿੱਚ ਬਿਲਕੁਲ ਹੀ ਚੇਂਜ ਆ ਗਿਆ ਸੀ। ਉਹ ਅਕਸਰ ਰੋਟੀ ਖਾਂਦੇ-ਖਾਂਦੇ ਦੋਸਤਾਂ ਨਾਲ ਚਲਾ ਜਾਂਦਾ। ਜੇ ਮੈਂ ਕਿਤੇ ਘੁੰਮਣ ਨੂੰ ਕਹਿੰਦੀ ਉਹ ਸੁਣਦਾ ਹੀ ਨਹੀਂ ਸੀ। ਕਹਿੰਦਾ ਸੀ, ਮੈਂ ਬਿਜ਼ੀ ਹਾਂ, ਮੈਨੂੰ ਦਫ਼ਤਰ ਦੇ ਕੰਮਾਂ ਤੋਂ ਵਿਹਲ ਨਹੀਂ, ਤੂੰ ਮੰਮੀ ਤੇ ਪਾਪਾ ਨਾਲ ਚਲੀ ਜਾ। ਇਹ ਕਹਿ ਕੇ ਉਹ ਤਿਆਰ ਹੋ ਕੇ ਦੋਸਤਾਂ ਨਾਲ ਚਲਾ ਜਾਂਦਾ। ਰਾਤ ਨੂੰ ਲੇਟ ਹੀ ਘਰ ਆਉਂਦਾ। ਕਦੇ-ਕਦੇ ਤਾਂ ਰਾਤ ਨੂੰ ਦੋ ਵਜੇ ਤੱਕ ਮੈਂ ਉਸ ਦੀ ਉਡੀਕ ਕਰਦੀ। ਇੱਕ ਵਾਰੀ ਜਦੋਂ ਘਰ ਆਇਆ ਤਾਂ ਮੈਨੂੰ ਉਸ ਦੀਆਂ ਅੱਖਾਂ ਵਿੱਚ ਨਸ਼ਾ ਵਿਖਾਈ ਦਿੱਤਾ। ਮੈਂ ਉਸ ਨੂੰ ਕਿਹਾ, ਤੁਸੀਂ ਇਹ ਕੀ ਤਮਾਸ਼ਾ ਲਾਇਆ ਹੋਇਆ ਹੈ? ਰੋਜ਼ ਤੁਸੀਂ ਦੋ ਵਜੇ ਆਉਂਦੇ ਹੋ। ਇਸ ਤਰ੍ਹਾਂ ਦੇ ਕਿਹੜੇ ਦੋਸਤ ਨੇ ਜੋ ਇੰਨੀ ਅਵਾਰਾਗਰਦੀ ਕਰਦੇ ਰਹਿੰਦੇ ਨੇ? ਉਹਨਾਂ ਦੀਆਂ ਘਰਵਾਲੀਆਂ ਉਹਨਾਂ ਨੂੰ ਨਹੀਂ ਪੁੱਛਦੀਆਂ? ਮੇਰੇ ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਉਹ ਸੀਰੀਅਸ ਹੋ ਗਿਆ ਤੇ ਕਹਿਣ ਲੱਗਿਆ, ਮਤਲਬ ਕੀ ਹੈ ਤੇਰਾ? ਸਾਰੀ ਰਾਤ ਤੇਰੇ ਕੋਲ ਬੈਠਾ ਰਹਾਂ? ਕਿਤੇ ਆਉਣ-ਜਾਣ 'ਤੇ ਪਾਬੰਦੀ ਹੈ? ਸਿਰਫ਼ ਦੋਸਤ ਹੀ ਤੁਹਾਡੀ ਜ਼ਿੰਦਗੀ ਵਿੱਚ ਰਹਿ ਗਏ ਨੇ? ਸਮਾਂ ਦੇਣ ਲਈ ਮੇਰਾ ਵੀ ਦਿਲ ਚਾਹੁੰਦਾ, ਤੁਸੀਂ ਮੇਰੇ ਨਾਲ ਗੱਲਾਂ ਕਰੋ। ਉਹ ਮੇਰੀ ਗੱਲ ਸੁਣ ਕੇ ਕਹਿਣ ਲੱਗਾ, ਤੇਰੇ ਕੋਲ ਸਮਾਂ ਹੁੰਦਾ ਮੇਰੇ ਲਈ? ਇਸ ਕਰਕੇ ਮੈਂ ਆਪਣੇ ਦੋਸਤਾਂ ਨਾਲ ਜਾ ਕੇ ਬਹਿ ਜਾਂਦਾ। ਹੁਣ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ ਕਹਿੰਦੇ ਹੋਏ ਆਪਣੇ ਕੱਪੜੇ ਬਦਲ ਕੇ ਸੌਂ ਗਿਆ। ਅਗਲੇ ਦਿਨ ਜਦੋਂ ਮੈਂ ਉਸ ਦੇ ਕੱਪੜੇ ਧੋਣ ਲੱਗੀ ਤਾਂ ਉਸ ਦੀ ਕਮੀਜ਼ ਦੇ ਪਿਛਲੇ ਪਾਸੇ ਲਿਪਸਟਿਕ ਦਾ ਨਿਸ਼ਾਨ ਵੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਉਹ ਕਮੀਜ਼ ਇਸ ਤਰ੍ਹਾਂ ਰੱਖ ਦਿੱਤੀ। ਪੂਰਾ ਦਿਨ ਮੇਰਾ ਗੁੱਸੇ ਨਾਲ ਬੁਰਾ ਹਾਲ ਸੀ। ਹੁਣ ਮੈਨੂੰ ਯਾਦ ਆਉਣ ਲੱਗਾ ਸੀ ਕਿ ਇਸ ਨੇ ਆਪਣੇ ਮੋਬਾਈਲ 'ਤੇ ਪਾਸਵਰਡ ਲਾਇਆ ਸੀ। ਇਸ ਤੋਂ ਪਹਿਲਾਂ ਤਾਂ ਕਦੇ ਨਹੀਂ ਲਾਇਆ ਸੀ। ਹਮੇਸ਼ਾ ਕਮਰੇ 'ਚ ਬੈਠ ਕੇ ਹੱਸ-ਹੱਸ ਕੇ ਫੋਨ 'ਤੇ ਗੱਲਾਂ ਕਰਦਾ ਅਤੇ ਜਦੋਂ ਮੈਂ ਕਮਰੇ 'ਚ ਆਉਂਦੀ, ਛੇਤੀ ਨਾਲ ਫੋਨ ਬੰਦ ਕਰ ਦਿੰਦਾ। ਕਹਿੰਦਾ, ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਾਂਗਾ। ਜਦੋਂ ਮੈਂ ਪੁੱਛਦੀ ਤਾਂ ਕਹਿ ਦਿੰਦਾ ਕਿ ਦੋਸਤ ਦਾ ਫੋਨ ਹੈ, ਫਿਰ ਗੱਲ ਬਦਲ ਦਿੰਦਾ। ਰਾਤ ਨੂੰ ਜਦੋਂ ਦਫ਼ਤਰੋਂ ਘਰ ਆਇਆ ਤਾਂ ਰੋਟੀ ਖਾ ਕੇ ਮੈਨੂੰ ਕਹਿਣ ਲੱਗਾ ਕਿ ਮੈਂ ਆਪਣੇ ਦੋਸਤਾਂ ਦੇ ਕੋਲ ਜਾ ਰਿਹਾ। ਮੈਂ ਉਸ ਨੂੰ ਕਿਹਾ, ਤੁਸੀਂ ਕਿਤੇ ਨਹੀਂ ਜਾਣਾ, ਅੱਜ ਤੁਸੀਂ ਇੱਥੇ ਹੀ ਰਹੋਗੇ। ਉਹ ਫਿਰ ਕਹਿਣ ਲੱਗਾ, ਤੇਰਾ ਉਹੀ ਰੋਜ਼ ਦਾ ਤਮਾਸ਼ਾ ਸ਼ੁਰੂ ਹੋ ਗਿਆ। ਗੁੱਸੇ ਨਾਲ ਕਹਿ ਰਿਹਾ ਸੀ ਕਿ ਮੈਂ ਅਲਮਾਰੀ ਵਿੱਚੋਂ ਉਸ ਦੀ ਸ਼ਰਟ ਕੱਢੀ ਤੇ ਉਸ ਉੱਤੇ ਸੁੱਟ ਦਿੱਤੀ। ਮੇਰੀ ਇਸ ਹਰਕਤ 'ਤੇ ਕਹਿਣ ਲੱਗਾ, ਕੀ ਬਦਤਮੀਜ਼ੀ ਹੈ, ਇਹ ਕੀ ਹਰਕਤ ਹੈ? ਕਮੀਜ਼ ਉਸ ਦੇ ਮੂੰਹ 'ਤੇ ਜਾ ਕੇ ਵੱਜੀ ਤੇ ਫਿਰ ਹੇਠਾਂ ਡਿੱਗੀ। ਮੈਂ ਸ਼ਰਟ ਫੜੀ ਤੇ ਉਸ ਨੂੰ ਲਿਪਸਟਿਕ ਦਾ ਨਿਸ਼ਾਨ ਵਿਖਾਇਆ ਤੇ ਕਿਹਾ, ਇਹ ਸਭ ਕੀ ਹੈ? ਜਿਵੇਂ ਹੀ ਉਸ ਦੀ ਨਜ਼ਰ ਨਿਸ਼ਾਨ 'ਤੇ ਪਈ, ਉਸ ਦਾ ਰੰਗ ਉੱਡ ਗਿਆ ਸੀ। ਮੈਂ ਉਸ ਨੂੰ ਕਿਹਾ, ਇਹ ਹੈ ਤੁਹਾਡੀ ਦੋਸਤ, ਜਿਸ ਨੂੰ ਰੋਜ਼ ਮਿਲਣ ਜਾਂਦੇ ਹੋ, ਇਹ ਕੁੜੀ? ਉਹ ਮੇਰੇ ਨਜ਼ਰਾਂ ਚੁਰਾਉਣ ਲੱਗਾ ਤੇ ਮੇਰੀ ਆਵਾਜ਼ ਤੇ ਹੋਰ ਤੇਜ਼ ਹੋ ਗਈ। ਮੈਂ ਉਸ ਨੂੰ ਕਿਹਾ, ਮੈਂ ਤੁਹਾਨੂੰ ਕੁਝ ਪੁੱਛ ਰਹੀ ਹਾਂ, ਕੌਣ ਹੈ ਇਹ ਕੁੜੀ? ਤੁਹਾਡੀ ਇਸ ਹੱਦ ਤੱਕ ਜਾਣ ਦੀ ਹਿੰਮਤ ਕਿੱਦਾਂ ਹੋਈ? ਮੈਂ ਰੋ ਰਹੀ ਸੀ ਤੇ ਕਿਹਾ, ਮੇਰੇ 'ਚ ਕੀ ਕਮੀ ਸੀ ਜੋ ਤੁਸੀਂ ਇਹ ਕੀਤਾ? ਮੇਰੀ ਗੱਲ ਉੱਤੇ ਥੋੜ੍ਹਾ ਮੁਸਕਰਾਇਆ ਤੇ ਕਹਿਣ ਲੱਗਾ, ਪਿਆਰ। ਫਿਰ ਉਹ ਮੇਰੇ ਕੋਲ ਆ ਕੇ ਕਹਿਣ ਲੱਗਾ, ਕਿਹੜਾ ਪਿਆਰ? ਨੇੜੇ ਤਾਂ ਤੁਸੀਂ ਮੈਨੂੰ ਆਉਣ ਨਹੀਂ ਦਿੰਦੇ, ਇੱਕ ਮਹੀਨੇ ਬਾਅਦ ਹੀ ਤੁਹਾਨੂੰ ਬੱਚਾ ਕਰਨ ਦਾ ਸ਼ੌਕ ਚੜ੍ਹ ਗਿਆ। ਮੈਂ ਉਸੇ ਸਮੇਂ ਤੁਹਾਨੂੰ ਕਿਹਾ ਸੀ ਕਿ ਲਾਈਫ ਇੰਜੋਏ ਕਰਨੀ ਆ, ਚੁੱਪਚਾਪ ਅਬੋਰਸ਼ਨ ਕਰਵਾ ਲੈਂਦੇ, ਕਿਸੇ ਨੂੰ ਪਤਾ ਨਹੀਂ ਲੱਗਣਾ ਸੀ। ਬੱਚੇ ਦਾ ਕੀ ਸੀ, ਦੋ-ਚਾਰ ਸਾਲ ਬਾਅਦ ਹੋ ਜਾਂਦਾ, ਪਰ ਤੁਸੀਂ ਨਹੀਂ ਮੰਨੇ। ਫਿਰ ਮੈਨੂੰ ਬਾਂਹ ਫੜ ਕੇ ਸ਼ੀਸ਼ੇ ਅੱਗੇ ਲੈ ਗਿਆ ਤੇ ਕਹਿਣ ਲੱਗਾ, ਦੇਖ ਕੀ ਹੁਲੀਆ ਬਣਾ ਰੱਖਿਆ। ਤੇਰੇ ਕੱਪੜਿਆਂ 'ਚੋਂ ਖੁਸ਼ਬੂ ਦੀ ਬਜਾਏ ਮਸਾਲੇ ਦੀ ਬਦਬੂ ਆਉਂਦੀ ਹੈ। ਜੇ ਰਾਤ ਨੂੰ ਤੇਰੇ ਕੋਲ ਆਊ ਤਾਂ ਤੈਨੂੰ ਬੱਚੇ ਦੇ ਉੱਠ ਜਾਣ ਦੀ ਚਿੰਤਾ ਸਤਾਉਂਦੀ ਹੈ। ਸਵੇਰੇ ਜਲਦੀ ਉੱਠ ਕੇ ਮਾਂ-ਪਿਓ ਨੂੰ ਨਾਸ਼ਤਾ ਦੇਣ ਦੀ ਚਿੰਤਾ। ਸਾਰਿਆਂ ਦੀ ਪਰਵਾਹ, ਬਸ ਮੇਰੀ ਨਹੀਂ। ਤੇ ਜੇਕਰ ਮੈਂ ਥੋੜ੍ਹੀ ਜਿਹੀ ਮੁਹੱਬਤ ਕਰਨ ਲੱਗਿਆ ਤਾਂ ਤੁਸੀਂ ਸਵਾਲ-ਜਵਾਬ ਕਰ ਰਹੇ ਹੋ। ਮੈਂ ਤਾਂ ਰੋਹਨ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ ਸੀ। ਮੈਂ ਕਿਹਾ, ਰੋਹਨ, ਇਹ ਘਰ ਕਿਸ ਦਾ ਹੈ? ਮੈਂ ਕਿਸ ਦੇ ਘਰ ਨੂੰ ਸੰਭਾਲ ਰਹੀ ਹਾਂ? ਕਿਸ ਦੇ ਮਾਂ-ਬਾਪ ਨੂੰ ਸਵੇਰੇ ਨਾਸ਼ਤਾ ਦੇਣ ਦੀ ਮੈਨੂੰ ਪਰਵਾਹ ਹੁੰਦੀ? ਕਿਸ ਦੀ ਔਲਾਦ ਨੂੰ ਪੈਦਾ ਕਰਨ ਦੇ ਵਿੱਚ ਮੇਰਾ ਇਹ ਹਾਲ ਹੋਇਆ? ਮੇਰੇ ਚਿਹਰੇ ਦੀ ਰੌਣਕ ਖਤਮ ਹੋ ਗਈ। ਮੇਰਾ ਫਿਗਰ ਖਰਾਬ ਹੋ ਗਿਆ। ਮੈਂ ਰੋਣ ਲੱਗੀ। ਮੈਂ ਕਿਹਾ, ਇਸ ਘਰ ਵਿੱਚ ਮੇਰੀ ਕੀ ਹੈਸੀਅਤ ਆ? ਕੀ ਮੈਂ ਤੁਹਾਡੀ ਨੌਕਰਾਣੀ ਹਾਂ? ਜਾਂ ਫਿਰ ਤੁਹਾਡੇ ਮਾਂ-ਬਾਪ, ਤੁਹਾਡੀਆਂ ਭੈਣਾਂ ਦੀ? ਜਦੋਂ ਆਉਂਦੀਆਂ ਨੇ ਤਾਂ ਮੈਂ ਪੂਰੇ ਟੇਬਲ ਸਜਾ ਦਿੰਦੀ ਹਾਂ।
ਤੇ ਬੱਚਾ ਹਜੇ ਛੋਟਾ, ਤੁਹਾਡਾ ਕੁਝ ਨਹੀਂ ਲੱਗਦਾ? ਮੈਂ ਉਸ ਨੂੰ ਕਿਹਾ, ਮੈਂ ਤੁਹਾਡੀ ਘਰਵਾਲੀ ਹਾਂ, ਤੁਹਾਡਾ ਘਰ ਸਾਂਭ ਰਹੀ ਹਾਂ। ਤੁਸੀਂ ਹੁੰਦੇ ਕੌਣ ਹੋ ਮੇਰੇ ਨਾਲ ਬੇਵਫ਼ਾਈ ਕਰਨ ਵਾਲੇ? ਮੈਂ ਕਿਹਾ ਸੀ ਤਾਂ ਉਸ ਨੇ ਮੇਰੇ ਨਾਲ ਅਜੀਬ ਜਿਹੀ ਗੱਲ ਕੀਤੀ। ਮੈਂ ਉਸ ਨੂੰ ਕਿਹਾ, ਮੈਂ ਉਹ ਔਰਤ ਨਹੀਂ ਜੋ ਅਯਾਸ਼ ਆਦਮੀ ਨਾਲ ਸਮਝੌਤਾ ਕਰੂੰਗੀ। ਕਹਿਣ ਲੱਗਿਆ, ਠੀਕ ਹੈ, ਜਾ, ਦਫ਼ਾ ਹੋ, ਇੱਥੋਂ ਨਿਕਲ ਜਾ, ਮੇਰੇ ਘਰ ਤੋਂ ਬਾਹਰ। ਜੇਕਰ ਤੁਸੀਂ ਇੱਥੇ ਰਹਿਣਾ ਤਾਂ ਤੈਨੂੰ ਇਸ ਤਰ੍ਹਾਂ ਹੀ ਗੁਜ਼ਾਰਾ ਕਰਨਾ ਪੈਣਾ। ਮੈਂ ਹੁਣ ਰੇਖਾ ਨੂੰ ਨਹੀਂ ਛੱਡ ਸਕਦਾ। ਰੋਹਨ ਦੀ ਗੱਲ ਸੁਣ ਕੇ ਮੈਂ ਹੈਰਾਨ ਸੀ। ਮੈਂ ਕਿਹਾ, ਠੀਕ ਹੈ। ਮੈਂ ਅਲਮਾਰੀ ਵਿੱਚੋਂ ਕੱਪੜੇ ਕੱਢੇ, ਬੈਗ 'ਚ ਪਾਉਣੇ ਸ਼ੁਰੂ ਕੀਤੇ। ਇਹ ਵੇਖ ਕੇ ਬਹੁਤ ਗੁੱਸੇ ਨਾਲ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਸੋਚ ਸਮਝ ਕੇ ਘਰ ਤੋਂ ਬਾਹਰ ਨਿਕਲੀਂ। ਸਾਡੀ ਦੋਹਾਂ ਦੀ ਆਵਾਜ਼ ਸੁਣ ਕੇ ਮੇਰੀ ਸੱਸ ਕਮਰੇ ਵਿੱਚ ਆਈ। ਕਹਿਣ ਲੱਗੀ, ਕੀ ਹੋਇਆ? ਮੈਂ ਉਸ ਨੂੰ ਕਿਹਾ, ਤੁਹਾਡੇ ਪੁੱਤ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਕੀ ਵਿਗਾੜਿਆ ਸੀ ਮੈਂ ਉਸ ਦਾ? ਉਹ ਮੈਨੂੰ ਪੁੱਛਣ ਲੱਗੀ, ਹੋਇਆ ਕੀ? ਰੋਹਨ ਨੇ ਕੀ ਕਹਿ ਦਿੱਤਾ? ਮੈਂ ਕਿਹਾ, ਮੇਰੇ ਹੁੰਦੇ ਦੂਜੀਆਂ ਔਰਤਾਂ ਦੇ ਕੋਲ ਜਾਂਦਾ। ਇਹ ਸੁਣ ਕੇ ਮੇਰੀ ਸੱਸ ਨੂੰ ਗੁੱਸਾ ਆਇਆ। ਉਸ ਨੇ ਉਸ ਨੂੰ ਫੋਨ ਕਰਕੇ ਘਰ ਬੁਲਾ ਲਿਆ ਸੀ। ਇਹ ਸੁਣ ਕੇ ਮੇਰੇ ਸਹੁਰੇ ਨੇ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਕਹਿਣ ਲੱਗਾ, ਇਹ ਕੀ ਗੱਲ ਕਰਦਾ ਤੂੰ? ਛੋਟੀ ਜਿਹੀ ਗੱਲ ਉੱਤੇ ਘਰਵਾਲੀ ਨੂੰ ਤਲਾਕ ਦੇਂਗਾ? ਖਬਰਦਾਰ ਜੇ ਇੱਕ ਸ਼ਬਦ ਵੀ ਮੂੰਹੋਂ ਹੋਰ ਕੱਢਿਆ। ਪਰ ਮੈਨੂੰ ਤਾਂ ਲੱਗ ਰਿਹਾ ਸੀ ਮੇਰਾ ਸਭ ਕੁਝ ਖਤਮ ਹੋ ਗਿਆ। ਮੈਂ ਛੇਤੀ ਨਾਲ ਉਸ ਹਾਲਤ ਵਿੱਚ ਘਰੋਂ ਬਾਹਰ ਨਿਕਲੀ। ਨਾ ਮੇਰੇ ਸਿਰ 'ਤੇ ਦੁਪੱਟਾ ਸੀ ਤੇ ਨਾ ਹੀ ਹੱਥ ਵਿੱਚ ਕੋਈ ਸਮਾਨ ਤੇ ਨਾ ਹੀ ਮੈਂ ਆਪਣਾ ਬੱਚਾ ਲੈ ਕੇ ਗਈ। ਰੋਂਦੀ ਹੋਈ ਤੇਜ਼ ਸੜਕ ਵੱਲ ਜਾ ਰਹੀ ਸੀ। ਜਿਵੇਂ ਹੀ ਮੈਂ ਰਿਕਸ਼ਾ ਲਿੱਤਾ ਤੇ ਆਪਣੇ ਘਰ ਚਲੀ ਗਈ। ਮੈਨੂੰ ਰਾਤ ਦੇ ਸਮੇਂ ਰੋਂਦੇ ਵੇਖ ਮੇਰੇ ਮਾਂ-ਪਿਓ ਪਰੇਸ਼ਾਨ ਹੋ ਗਏ। ਮੇਰਾ ਭਰਾ ਮੇਰੇ ਤੋਂ ਕਾਰਨ ਪੁੱਛ ਰਿਹਾ ਸੀ। ਮੈਂ ਆਪਣੇ ਭਰਾ ਦੇ ਗਲ ਲੱਗੀ ਤੇ ਰੋਂਦੇ ਹੋਏ ਸਭ ਦੱਸ ਦਿੱਤਾ ਕਿ ਰੋਹਨ ਨੇ ਮੈਨੂੰ ਤਲਾਕ ਦੀ ਧਮਕੀ ਦਿੱਤੀ। ਇਹ ਖ਼ਬਰ ਮੇਰੇ ਘਰ ਵਾਲਿਆਂ ਉੱਤੇ ਪਹਾੜ ਵਾਂਗ ਟੁੱਟੀ ਸੀ। ਦੋਸਤੋ, ਕੀ ਔਰਤ ਹੀ ਕੁਰਬਾਨੀਆਂ ਦਿੰਦੀ ਹੈ? ਮਰਦ ਦਾ ਕੋਈ ਫਰਜ਼ ਨਹੀਂ ਬਣਦਾ ਆਪਣੇ ਪਰਿਵਾਰ, ਆਪਣੇ ਬੱਚੇ ਲਈ? ਜੇ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ ਜੀ ਸਾਰਿਆਂ ਦਾ।